ਫਰਜ ਕਰ ਲੋ ਤੁਸੀਂ ਰਿਸਟਰੀ ਕਰਾਉਣੀ ਤੁਸੀਂ ਆਨਲਾਈਨ ਰਿਸਟਰੀ ਆਪ ਵੀ ਲਿਖ ਸਕਦੇ ਹੋ ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ ਹੈ ਉਹ ਤੇ ਕਲਿੱਕ ਕਰਕੇ ਤੇ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਿਸਟਰੀ ਵੀ ਆ ਆ ਵੇਚਣ ਵਾਲਾ ਹੈ ਆ ਖਰੀਦਣ ਵਾਲਾ ਹੈ ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ ਤੇ ਹੁਣ ਇਹਦਾ ਮਾਲਕ ਆ ਹੋ ਜਾਊਗਾ ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ ਤੇ ਤਸਵੀਰ ਉੱਥੇ ਕਰਵਾ ਲਓ ਲਿਖ ਕੇ ਇੱਕ ਮਿੰਟ ਚੋਂ ਆਨਲਾਈਨ ਹੋ ਜਾਊਗਾ 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਿਸਤੀ ਬਿਲਕੁਲ ਸਹੀ ਅਤੇ ਰਿਸਤੀ ਕਰਨੀ ਪਊਗੀ ਤੇ ਭਰਜ ਕਰ ਲਓ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਐ ਜਨਾਲੇ ਜਦ ਅੰਮ੍ਰਿਤਸਰ ਅੜ ਕਚੈਰੀ ਚ ਪੀੜ ਹੁੰਦੀ ਹੈ ਤੇ ਜਦ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਹੈ ਵੀ ਇਹਨੇ ਕਰਨਾ ਨਹੀਂ ਨਹੀਂ ਕੋਈ ਨਾ ਕੋਈ ਹੋ ਕਰਨਾ ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਕਰਾਉਣੀ ਹੈ ਰਿਸਟਰੀ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ ਜਿੱਥੇ ਮਰਜੀ ਜਾ ਕੇ ਕਰਾ ਲਿਓ ਰਿਸਟਰੀ ਉਹ ਤੇ ਰਿਕਾਰਡ ਤੇ ਚੜ ਜੂਗਾ ਵਸਾਰਾ ਮੁਹੱਲੀ ਜ਼ਿਲ੍ਹੇ ਦੀਆਂ ਸੱਤ ਤਹਿਸੀਲਾਂ ਨੇ ਜਿੱਥੇ ਮਰਜੀ ਜਾ ਕੇ ਕਰਾ ਲਓ ਜੀ ਫਿਰ ਸਾਨੂੰ ਵੀ ਪਤਾ ਲੱਗੂਗਾ ਇਹ ਇਹਦੇ ਨਾਲ ਇੱਕ ਹੋਰ ਹੋਊਗਾ ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਸੀਲਰ ਕੋਲ ਜ਼ਿਆਦਾ ਜਾਣਦੇ ਨੇ ਤਾਂ ਮੈਂ ਠੀਕ ਹੈ ਬੰਦਾ ਉਹ ਤੇ ਯਕੀਨ ਕਰਦੇ ਆ ਲੋਕ ਕਿਹੜੇ ਕੋਲ ਜਾਂਦੇ ਨਹੀਂ ਹੈਗੇ ਫਿਰ ਵੀ ਕਿਹਨੂੰ ਤੇਰੇ ਕੋਲ ਕਿਉਂ ਨਹੀਂ ਹੁੰਦੇ ਭਾਈ ਤੂੰ ਕੀ ਕਰਦਾ ਹੈ ਤੇਰੇ ਕੋਲ ਆਉਂਦੇ ਕੋ ਨਹੀਂ ਅਈ ਡੀਡੀ ਦੂਰ ਜਾਂਦੇ ਨੇ ਤੇ ਤੇਰੇ ਨਾਲ ਦੂਰ ਜਾਂਦੇ ਨੇ ਵੀ ਇੱਥੇ ਇੱਥੇ ਦੇ ਮੱਥੇ ਲੱਗਣ ਨਾਲ ਉੱਧਰ ਚਲੀਏ ਫਿਰ ਸਾਨੂੰ ਪਤਾ ਲੱਗ ਜਾਊਗਾ ਜਣਾ ਵੀ ਇਹ ਇਹ ਗੜਬੜ ਕਰਦਾ ਹੈ ਬਦਲੀ ਕਰ ਦਾਂਗੇ ਆਪਾਂ ਐਂ ਬਣੂਗਾ ਕੰਮ ਇਹ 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 ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ ਐਦਾਂ ਕਰਨੇ ਪੈਣਗੇ ਠੀਕ ਹੈ ਇਨਕਲਾਬੀ ਸਟੈਪ ਕ੍ਰਾਂਤੀਕਾਰੀ ਸਟੈਪ ਲੈ ਕੇ ਹੋਰ ਕੋਈ ਹੱਲ ਨਹੀਂ ਹੈਗਾ ਉਹ ਕਹਿਣ ਨੂੰ ਕਹਿ ਲੋ ਗਾਂਝੀ ਪਟਵਾਰੀ ਬਦਲਤਾ ਤਸਿਲ ਬਦਲਤਾ ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ ਜਦ ਜਿਹੜਾ ਜਿੱਥੇ ਬਦਲ ਕੇ ਜਾਂਦਾ ਉੱਥੇ ਲੱਗ ਜਾਂਦਾ ਉਹ ਤਾਂ ਆਪਾਂ ਦੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸ ਸਿੱਟਦਾ ਜਦ ਨਾਲ ਆਪਣਾ ਘਰ ਥੋੜੀ ਸਾਫ਼ ਹੋ ਗਿਆ ਗੌਂਟੀਆਂ ਦੇ ਗੰਦ ਪੈ ਗਿਆ ਗੰਦ ਤਾਂ ਉੱਥੇ ਹੀ ਫਿਰਦਾ ਹੈ ਨਾ ਫਿਰ ਸুইস ਕਰਕੇ ਸਾਰੇ ਹੀ ਸਿਸਟਮ ਸਾਫ਼ ਕਰਨਾ ਪਊਗਾ